ਮਿੱਤਰੋ, ਪੰਜਾਬ ਦਾ ਬਹੁਤ ਹੀ ਮਸ਼ਹੂਰ ਗਰੁੱਪ ਘੁਮੱਕੜਨਾਮਾ, ਜਿਹੜਾ ਕਿ ਬਹੁਤ ਹੀ ਸਸਤੇ ਰੇਟ ਦੇ ਵਿੱਚ ਵੱਖ-ਵੱਖ ਵੈਲੀਆਂ ਦੇ ਵਿੱਚ ਚੋਟੀਆਂ ਤੇ ਘੁਮਾ ਰਹੇ ਨੇ ਬਾਈ ਹਰਜਿੰਦਰ ਅਨੂਪਗੜ੍ਹ, ਯਾਦਵਿੰਦਰ ਸਿੰਘ ਵਿਰਕ। ਉਹਨਾਂ ਦੇ ਨਾਲ ਹੀ ਸਾਡਾ ਸਬੱਬ ਬਣਿਆ। ਸਾਡੇ ਮਿੱਤਰ ਸੋਨੀ, ਯਾਦਵਿੰਦਰ ਮਹਿਰਾਜ ਵਾਲੇ, ਬਠਿੰਡੇ ਵਾਲੇ, ਇੰਦਰਜੀਤ, ਸਾਰੇ ਮਿੱਤਰ। ਅਸੀਂ ਕਿੰਨੀ ਤਰੀਕ ਤੋਂ ਚੱਲੇ ਸੋਨੀ, ਦੱਸੋ ਥੋੜਾ ਜਿਹਾ।
ਬਾਈ ਜੀ, ਸਾਨੂੰ ਹਫਤਾ ਪਹਿਲਾਂ, 10 ਦਿਨ ਪਹਿਲਾਂ ਕਾਲ ਆਈ ਸੀ ਇਸ ਟਰੈਕ ਬਾਰੇ, Sar Pass trek ਬਾਰੇ ਤੇ ਸੂਚਨਾ ਮਿਲੀ ਸੀ ਤੇ ਅਸੀਂ ਚਲੋ ਆਪਦਾ ਹਿਸਾਬ ਕਿਤਾਬ ਜਿਹਾ ਦੇਖ ਕੇ ਰਜਿਸਟ੍ਰੇਸ਼ਨ ਕਰਤੀ ਸੀ।
ਸੂਚਨਾ।
ਤੇ ਸਾਰਾ ਬਾਈ ਹਰਜਿੰਦਰ ਅਨੂਪਗੜ੍ਹ ਨੇ ਇਸ ਦਾ ਖਰਚਾ ਜਿਹੜਾ 4100 ਰੁਪਏ ਦੱਸਿਆ ਸੀ।
ਬਰੀਫ।
ਤੇ 4100 ਰੁਪਏ ਦਾ ਮੈਨੂੰ ਲੱਗਦਾ ਉਹ ਜਿਹੜਾ ਪਿੱਛੇ ਅਸੀਂ ਪਿੰਡ ਛੱਡਿਆ ਏ, ਉੱਥੇ ਹੀ ਪੂਰਾ ਹੋ ਗਿਆ ਸੀ। ਇਹ ਤਾਂ ਅਸੀਂ ਬੋਨਸ 'ਚ ਲੈ ਰਹੇ ਹਾਂ।
ਹਾਂਜੀ ਹਾਂਜੀ।
ਤੇ ਕਸੌਲ ਤੱਕ ਬਈ ਅਸੀਂ ਆਪਣੇ ਆਪਣੇ ਸਾਧਨਾਂ ਤੇ ਆਏ ਹਾਂ।
ਹਾਂਜੀ।
ਤੇ ਉਸ ਤੋਂ ਬਾਅਦ ਸਾਡਾ ਜਿਹੜਾ ਟਰੈਕ ਸ਼ੁਰੂ ਹੋਇਆ ਹੈਗਾ ਤੇ ਕਸੌਲ ਤੋਂ ਸਾਡਾ ਟਰੈਕ ਸ਼ੁਰੂ ਹੋਇਆ ਪਹਿਲੇ ਦਿਨ, ਮਤਲਬ ਕਿ 10 ਤਰੀਕ ਨੂੰ, ਤੇ ਅਸੀਂ 5-7 ਕਿਲੋਮੀਟਰ ਜਿਹੜਾ ਸੀਗਾ, 8 ਕਿਲੋਮੀਟਰ ਜਿਹੜਾ ਹੈਗਾ ਉਹ ਗ੍ਰਹਿਣ ਪਿੰਡ ਦੇ ਵਿੱਚ ਤੱਕ ਜਿਹੜਾ ਅਸੀਂ ਟਰੈਕ ਕਰਿਆ।
ਕਸੌਲ ਤੋਂ ਸ਼ੁਰੂ ਹੋ ਗਿਆ ਪਹਿਲਾ ਪਿੰਡ। 8 ਕਿਲੋਮੀਟਰ ਗ੍ਰਹਿਣ ਪਿੰਡ, ਹੂੰ
ਤੇ ਗ੍ਰਹਿਣ ਪਿੰਡ ਦੇ ਬਹੁਤ ਸੋਹਣਾ ਪਿੰਡ ਹੈਗਾ, ਟ੍ਰੈਡੀਸ਼ਨਲ ਪਿੰਡ ਹੈਗਾ, ਲੱਕੜ ਦੇ ਘਰ ਨੇਗੇ ਤੇ ਮੰਦਰ ਆ, ਦੋ ਮੰਦਰ ਨੇਗੇ ਉੱਥੇ, ਤੇ ਮਤਲਬ ਕਿ ਬਹੁਤ ਸੋਹਣਾ ਪਿੰਡ ਹੈਗਾ, ਜਾਣਾ ਚਾਹੀਦਾ ਹਰੇਕ ਬੰਦੇ ਨੂੰ।
ਹੂੰ ਹੂੰ ਹੂੰ
ਤੇ ਗ੍ਰਹਿਣ ਪਿੰਡ ਅਸੀਂ ਇੱਕ ਰਾਤ ਰਹੇ ਆਂਗੇ।
ਹੂੰ
ਉਸ ਤੋਂ ਬਾਅਦ ਅਸੀਂ ਅਗਲੀ ਮੰਜ਼ਿਲ ਦੇ ਉੱਤੇ ਅਗਲਾ ਜਿਹੜਾ ਸਾਡਾ ਸਟਾਪ ਪੁਆਇੰਟ ਸੀਗਾ, ਉਹਦਾ ਮੈਂ ਨਾਮ ਭੁੱਲ ਗਿਆ, ਤੇ ਮਿੰਥਾਚ।
ਹੂੰ ਕਿਹੜਾ ਪੰਜ ਸੀ? ਮਿੰਥਾਚ।
ਹਾਂ, ਮਿੰਥਾਚ ਦੇ ਵਿੱਚ ਲਈ ਅਸੀਂ ਉਹ ਥੋੜ੍ਹੀ ਜਿਹੀ ਸਿੱਧੀ ਚੜ੍ਹਾਈ ਸੀਗੀ, ਤਿੱਖੀ ਚੜ੍ਹਾਈ ਸੀਗੀ, ਤੇ ਉਹ 5-7 ਕਿਲੋਮੀਟਰ ਦੀ ਹੈਗੀ ਸੀਗੀ।
ਮਿੰਥਾਚ ਤਿੱਖੀ ਚੜ੍ਹਾਈ ਸੀ। ਯਾਦਵਿੰਦਰ ਜੀ, ਮਿੰਥਾਂਚ ਦੇ ਵਿੱਚ ਕਿਸ ਤਰ੍ਹਾਂ ਦਾ ਲੱਗਿਆ? ਇਹਨਾਂ ਨੇ ਉਹ ਪਹਿਲੇ ਪਿੰਡ ਬਾਰੇ ਦੱਸਤਾ, ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਸੀ ਜਾਂ ਕਿੰਨੇ ਸਮੇਂ 'ਚ ਪਹੁੰਚੇ, ਚੜ੍ਹਾਈ ਕਿਹੋ ਜਿਹੀ ਸੀ?
ਬਈ ਹੈ ਤਾਂ ਟਫ, ਪਰ ਜਦੋਂ ਗਰੁੱਪ ਨਾਲ ਚੱਲਦੇ ਆ ਨਾ, ਉਦੋਂ ਪਤਾ ਨਹੀਂ ਲੱਗਦਾ।
ਹੂੰ ਹੂੰ ਹੂੰ
ਆਏ ਆਏ ਜਿਵੇਂ ਕਿ ਨਾਰਮਲੀ ਆਏ ਹੁੰਦੇ ਆ।
ਹੂੰ
ਉਸ ਤੋਂ ਬਾਅਦ ਕੰਪਨੀ ਦਾ ਜੋ ਵੀ ਸਿਸਟਮ ਸੀ ਖਾਣ ਪੀਣ ਦਾ, ਰਹਿਣ ਸਹਿਣ ਦਾ, ਉਹ ਬਹੁਤ ਵਧੀਆ ਸੀਗਾ।
ਹੂੰ
ਇਹ ਬਾਈ ਹਰਜਿੰਦਰ ਰੂਪਗੜ੍ਹ ਵੱਲੋਂ ਕਰਵਾਇਆ ਗਿਆ ਸੀਗਾ।
ਹੂੰ
ਅਸੀਂ ਘੁਮੱਕੜਨਾਮੇ ਰਾਹੀਂ ਉਹਨਾਂ ਨਾਲ ਜੁੜੇ ਹੋਏ ਹੈਗੇ ਤੇ ਅੱਜ ਵੀ ਇੱਥੇ ਵੀ ਪਹੁੰਚੇ ਹੈਗੇ ਅਸੀਂ।
ਹੂੰ ਹੂੰ
ਤਾਂ ਅੱਜ ਵੀ ਸਾਡੀ ਜਿਹੜੇ ਸਾਰੇ ਭਰਾ ਬਹੁਤ ਵਧੀਆ ਇੰਜੋਏ ਕਰ ਰਹੇ ਨੇ ਇੱਥੇ।
ਹੂੰ
ਨਹੀਂ ਤਾਂ ਲੋਕ ਟੈਂਟਾਂ 'ਚ ਵੜ ਕੇ ਬਹਿ ਜਾਂਦੇ ਆ, ਪਰ ਨਹੀਂ, ਸਾਡੇ ਤੁਸੀਂ ਬੰਦੇ ਦੇਖੋ, ਕੋਈ ਕਿੱਧਰ ਫਿਰਦਾ ਫੋਟੋ ਕਰਾਉਂਦਾ, ਕੋਈ ਕਿੱਧਰ ਫੋਟੋ ਕਰਾਉਂਦਾ ਫਿਰਦਾ।
ਹੂੰ
ਤੇ ਬਾਕੀ ਦਾ ਸਾਡਾ ਗਰੁੱਪ, ਪਹਿਲਾਂ ਅਸੀਂ ਇਕੱਲੇ ਬਸ ਇਕੱਲੇ ਗਰੁੱਪ ਕਰਕੇ ਮਾੜਾ ਮੋਟਾ ਜਾਣਦੇ ਸੀਗੇ, ਪਰ ਅੱਜ ਅਸੀਂ ਇੱਕ ਦੂਜੇ ਨੂੰ ਪਰਸਨਲੀ ਜਾਣਨ ਲੱਗ ਗਏ ਸਾਰਿਆਂ ਨੂੰ।
ਹੂੰ ਹੂੰ ਹਾਂਜੀ, ਬਿਲਕੁਲ ਇਹੀ ਚੀਜ਼ਾਂ ਹੁੰਦੀਆਂ, ਆਪਾਂ ਨੂੰ ਬਹੁਤ ਕੁਝ ਹੁੰਦਾ।
ਹਾਂਜੀ ਹਾਂਜੀ।
ਤੇ ਮੈਂ ਬੇਨਤੀ ਕਰੂੰਗਾ ਡਾਕਟਰ ਸਾਹਿਬ ਨੂੰ, ਅੱਜ ਵਾਲੀ ਜਿਹੜੀ ਚੜ੍ਹਾਈ ਸੀ, ਉਤਰਾਈ ਸੀ, ਜਿੱਥੇ ਅੱਜ ਆਪਾਂ ਪਹੁੰਚੇ ਹਾਂ, ਇਸ ਪਿੰਡ ਦਾ ਨਾਮ ਹੈ ਨਗਾਰੂ।
ਨਗਾਰੂ।
ਤੇ ਨਗਾਰੂ ਤੱਕ ਪਹੁੰਚਣ ਦਾ ਜਿਹੜਾ ਨਗਾਰੂ, ਯਾਨੀ ਕਿ ਨਗਾਰੂ ਤੱਕ ਵੀ ਜਿਹੜਾ ਕੀਤਾ ਜਾਂਦਾ ਗਾ, ਆਪਣਾ ਟਰੈਵਲ ਕੀਤਾ ਜਾਂਦਾ, ਇੱਥੋਂ ਤਾਈਂ ਆ ਕੇ ਮਤਲਬ ਵਾਪਸ ਮੁੜਦੇ ਨੇ।
ਵਾਪਸ ਫੇਰ, ਹਾਂ।
ਹਾਂਜੀ, ਤਾਂ ਇਹ ਕਿਹੋ ਜਿਹਾ ਰਿਹਾ ਡਾਕਟਰ ਸਾਹਿਬ?
ਇਹ ਦੇਖੋ, ਜਿਵੇਂ ਯਾਦਵਿੰਦਰ ਜੀ ਨੇ ਦੱਸਿਆ ਵੀ ਸੀ ਤਾਂ ਟਫ ਹੀ, ਤੇ ਬਾਕੀ ਜਦੋਂ ਨਾਲ ਦੋਸਤ ਮਿੱਤਰ ਹੋਣ, ਇੱਕ ਦੂਜੇ ਦਾ ਹੌਸਲਾ ਹੁੰਦਾ ਵੀ ਹੌਸਲੇ ਦੇ ਨਾਲ। ਬਾਕੀ ਜਿਹੜੇ ਸਾਡੇ ਗਾਈਡ ਸੀ, ਇਹ ਬਹੁਤ ਵਧੀਆ ਇਹਨਾਂ ਨੇ ਮਤਲਬ ਮੈਨੇਜ ਕੀਤਾ ਹੋਇਆ, ਬਹੁਤ ਹੈਲਪਫੁਲ ਨੇ। ਇਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਇੱਥੇ ਲੈ ਕੇ ਆਏ। ਪਰ ਇੱਕ ਥਾਂ ਜਿੱਥੇ ਉਹ ਕਰਵ ਜਿਹੀ ਪੈਂਦੀ ਸੀ, ਉੱਥੇ ਬਹੁਤ ਟਫ ਸੀਗਾ, ਉੱਥੇ ਸਲਿੱਪਰੀ ਵੀ ਸੀਗਾ। ਤੇ ਉੱਥੇ ਚਲੋ ਇਹਨਾਂ ਨੇ ਵੀ ਹੈਲਪ ਕੀਤੀ ਤੇ ਬਹੁਤ ਵਧੀਆ ਰਿਹਾ ਇੱਥੋਂ ਤੱਕ ਦਾ ਸਫ਼ਰ।
ਬਹੁਤ ਜਾਣੀ ਕਿ ਇੱਥੇ ਆ ਕੇ ਸਾਰਾ ਥਕੇਵਾਂ ਲਹਿ ਗਿਆ।
ਥਕੇਵਾਂ ਲਹਿ ਗਿਆ।
ਤਾਂ ਸਾਡੇ ਵਿੱਚ ਬਹੁਤ ਹੀ ਮਸ਼ਹੂਰ ਘੁਮੱਕੜ ਨੇ ਬਾਈ ਅਨੂਪਗੜ੍ਹ ਤੋਂ, ਅਨੂਪਗੜ੍ਹ 2 ਆਏ ਨੇ ਤੇ ਬੋਲਣ ਤੋਂ ਇਹਨਾਂ ਨੇ ਪਰਹੇਜ਼ ਕਰਤਾ। ਹੁਣ ਤੁਸੀਂ ਇੱਥੇ ਵੀਰੇ ਪਾਣੀ ਤਾਂ ਹੈ ਨਹੀਂ, ਤਾਂ ਇੱਥੇ ਖਾਣਾ ਕਿਵੇਂ ਬਣ ਰਿਹਾ, ਕੀ ਹੈ, ਇਹਦੇ ਬਾਰੇ ਸਾਨੂੰ ਦੱਸੋ ਕੁਛ।
ਹੈਰਾਨੀ ਵਾਲੀ ਗੱਲ ਆ ਵੀ ਜਿਹੜੇ ਇਹ ਬੰਦੇ ਇੱਥੋਂ ਦੇ ਜਿਹੜੇ ਲੋਕਲ ਬੰਦੇ ਨੇ, ਠੀਕ ਆ, ਚਲੋ ਬੇਸ਼ੱਕ ਇਹ ਪੈਸੇ ਦੇ ਪੇਡ ਸਰਵਿਸ ਦਿੰਦੇ ਨੇ, ਪਰ ਇਹ ਸਰਵਿਸ ਦਾ ਜਿਹੜਾ ਹੈਗਾ ਮੁੱਲ ਨਹੀਂ ਹੈਗਾ ਕੋਈ ਵੀ।
ਯਾਨੀ ਕਿ ਜਿੱਥੇ ਵੀ ਕਿਤੇ ਕੋਈ ਕੰਮ ਹੋ